ਰੋਜ਼ ਦੀ ਲੜੋ ਲੜਾਈ ਜਾਂਦੀ ਨਾ ਚੱਲੀ ਵੇ, ਆ ਲੈ ਫੜ ਚਾਬੀ ਕਰਦੀ ਮੈਂ ਪੇਕਿਆਂ ਨੂੰ ਚੱਲੀ ਵੇ, ਕੱਲੀ ਨੂੰ ਨਹੀਂ ਵੇ ਕੋਈ ਥਾਂ। ਜਿਹੜੇ ਵਿਆਹੇ ਆ ਇੱਕ ਵਾਰ ਤਾੜੀ ਮਾਰੋ ਇੱਧਰ ਵਾਲੀ। ਓਏ ਇੰਨੇ ਦੁਖੀ ਹੋਏ ਗੁਰੂਆ ਮਾਰ ਦੋ, ਹੁਣ ਤੇ ਹੋ ਗਿਆ ਆ, ਹੁਣ ਤੇ ਕੋਈ ਅਲਟਰਨੇਟ ਹੀ ਨਹੀਂ ਆ। ਤੁਸੀਂ ਵਿਆਹੇ ਵੀ ਐ, ਤਾੜੀ ਪਤਾ ਕਿੱਦਾਂ ਮਾਰੀ ਵੀ ਕੋਈ ਵੇਖ ਨਾ ਲਏ ਮੈਂ ਵਿਆਹਿਆ। ਆ ਖਸਮੋਂ ਖਿੱਚ ਕੇ ਵਜਾਓ ਜਿਹੜੇ ਵਿਆਹੇ ਆ। ਓਏ ਉਹ ਇਹਦਾ ਮਤਲਬ ਅੱਧਾ ਏਰੀਆ ਕੁਆਰਾ ਜੇ। ਹਮੇ ਵੀਰ ਇਹ ਸ਼ੋਅ ਆਉਣੇ ਆਉਣੇ ਆ, ਤਗੜਾ ਰਹਿ। ਜਿਹੜੇ ਵਿਆਹੇ ਆ ਉਹਨਾਂ ਨੂੰ ਪਤਾ, ਜਦੋਂ ਘਰ ਵਾਲੀਆਂ ਤੁਹਾਡੇ ਸਾਹਮਣੇ ਰੋਟੀ ਲਿਆ ਕੇ ਤੇ ਸਾਹਮਣੇ ਐ ਬਹਿ ਜਾਣ ਨਾ ਵੀ ਖਾ ਲਾ, ਬੰਦੇ ਨੂੰ ਸਵਾਹ ਬੁਰਕੀ ਥੱਲੇ ਜਾਣੀ। ਬੰਦਾ ਸੋਚਦਾ ਗੱਲ ਤਾਂ ਦੱਸ, ਨਹੀਂ ਨਹੀਂ ਤੁਸੀਂ ਖਾਓ। ਉਹ ਆਂਦਾ ਨਹੀਂ ਨਹੀਂ ਗੱਲ ਤੇ ਦੱਸ, ਨਹੀਂ ਕੋਈ ਨਹੀਂ ਤੁਸੀਂ ਖਾ ਲਓ ਰੋਟੀ, ਤੁਹਾਨੂੰ ਕੀ। ਜਦੋਂ ਕਹਿ ਤਾ ਤੁਹਾਨੂੰ ਕੀ, ਬਸ ਫਿਰ ਬੰਦਾ ਆਂਦਾ ਖਲੋ ਜਾ। ਹਾਂ ਫਿਰ ਉਹ ਕਹਿੰਦੀਆਂ ਆਓ ਵੇ ਬੇਬੇ ਹੱਸਣ ਡਈ ਬੇਬੇ।